ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sach Di Khoj with Baldev Singh MA ਤੇ। ਅੱਜ ਦੀ ਸਾਡੀ ਵਿਚਾਰ ਇੱਕ ਸਾਡੇ ਅੱਜ ਦੇ ਧਾਰਮਿਕ ਤੇ ਸਮਾਜਿਕ ਮਸਲੇ ਤੇ ਹੈ। ਅਸੀਂ ਗੁਰੂ ਨਾਨਕ ਦੇ ਮੱਤ ਨੂੰ ਪੂਰੀ ਤਰ੍ਹਾਂ ਵਿਸਾਰ ਚੁੱਕੇ ਹਾਂ। ਜੇ ਮੈਂ ਕਹਿ ਦੇਵਾਂ 180 ਡਿਗਰੀ ਉਲਟੇ ਚੱਲ ਰਹੇ ਹਾਂ। ਮੇਰੇ ਸਿੱਖ ਵੀਰਾਂ ਭੈਣਾਂ ਨੂੰ ਇਹ ਗੱਲ ਦਾ ਬੜਾ ਗੁੱਸਾ ਲੱਗੇਗਾ। ਉਹ ਕਹਿਣਗੇ ਕਿ ਇਦਾਂ ਕਿੱਦਾਂ, ਇਦਾਂ ਤੇ ਹੋ ਨਹੀਂ ਸਕਦਾ। ਅਸੀਂ ਤਾਂ ਪੂਰਾ ਨਿਤਨੇਮ ਕਰਦੇ ਹਾਂ, ਦਿਨ ਰਾਤ ਬਾਣੀ ਪੜ੍ਹਦੇ ਹਾਂ, ਪਾਠ ਹੀ ਪਾਠ ਕਰਦੇ ਹਾਂ, ਪਰ ਇਹ ਬੰਦਾ ਕਹਿ ਰਿਹਾ ਕਿ ਅਸੀਂ 180 ਡਿਗਰੀ ਉਲਟੇ ਚੱਲ ਰਹੇ ਹਾਂ। ਮੇਰਾ ਕੁਝ ਦਿਨ ਦਾ ਪੰਜਾਬ ਦਾ ਟ੍ਰਿਪ ਲੱਗਾ ਤੇ ਮੈਂ ਵੀਡੀਓ ਬਣਾਉਣਾ ਸੀ। ਮੈਂ ਦਿਨ ਦੇ 12-14 ਘੰਟਿਆਂ ਦੇ ਵਿੱਚ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੁਝ ਅਜਿਹੇ ਪਲ, ਅਜਿਹਾ ਸਮਾਂ ਮਿਲ ਜਾਏ ਜਦੋਂ ਮੈਂ ਵੀਡੀਓ ਬਣਾ ਸਕਾਂ, ਕਿਉਂਕਿ ਮੇਰੇ ਕੋਲ ਕੋਈ ਸਟੂਡੀਓ ਤਾਂ ਹੈ ਨਹੀਂ, ਘਰ ਦੇ ਵਿੱਚ ਬਹਿ ਕੇ, ਕਮਰੇ ਵਿੱਚ ਬਹਿ ਕੇ ਵੀਡੀਓ ਬਣਾਉਣੀ। ਸਵੇਰੇ 4 ਵਜੇ ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ ਜਿਹੜਾ ਇੰਨਾ ਸ਼ੋਰ ਸ਼ਰਾਬਾ, ਰੌਲਾ ਰੱਪਾ ਪੈ ਰਿਹਾ ਹੁੰਦਾ ਕਿ ਸ਼ਾਂਤੀ ਨਾਲ ਵੀਡੀਓ ਨਹੀਂ ਬਣਾਈ ਜਾ ਸਕਦੀ। ਹਰ ਵੇਲੇ ਲਾਊਡ ਸਪੀਕਰ ਕੰਨ ਪਾੜਵੀਂ ਆਵਾਜ਼ ਨਾਲ ਚੱਲ ਰਹੇ ਹੁੰਦੇ ਹਨ। ਪਿੰਡ ਦੇ ਵਿੱਚ ਤਿੰਨ ਵੱਡੇ ਗੁਰਦੁਆਰੇ ਹਨ, ਸਾਡਾ ਘਰ ਤਿੰਨਾਂ ਦੇ ਵਿਚਾਲੇ ਆ। ਉਹ ਜਦੋਂ ਸਵੇਰੇ ਸਵੇਰੇ ਉਹ ਆਪਣੇ ਆਪਣੇ ਸਪੀਕਰ ਔਨ ਕਰਦੇ ਹਨ, ਤਿੰਨਾਂ ਗੁਰਦੁਆਰਿਆਂ ਦੀ ਆਵਾਜ਼ ਸਾਡੇ ਘਰ ਵਿੱਚ ਆ ਕੇ ਟਕਰਾਉਂਦੀ ਆ। ਨੇੜੇ ਤੇੜੇ ਦੇ ਪਿੰਡਾਂ ਵਾਲੇ ਵੀ ਆਪਣੇ ਗੁਰਦੁਆਰਿਆਂ ਵਿੱਚ ਸਪੀਕਰ ਲਾ ਦਿੰਦੇ ਨੇ। ਤੁਸੀਂ ਪੰਜਾਬ ਦੇ ਚੱਪੇ ਚੱਪੇ ਵਿੱਚ ਕਿਤੇ ਵੀ ਚਲੇ ਜਾਓ, ਤੁਹਾਨੂੰ ਇੱਕ ਮਿੰਟ ਲਈ ਵੀ ਸਕੂਨ ਨਹੀਂ ਮਿਲੇਗਾ, ਸ਼ਾਂਤੀ ਨਹੀਂ ਮਿਲੇਗੀ। ਨਾ ਤੁਸੀਂ ਆਪਣਾ ਪਾਠ ਕਰ ਸਕਦੇ ਹੋ, ਨਾ ਤੁਸੀਂ ਕੁਝ ਪੜ੍ਹ ਸਕਦੇ ਹੋ, ਨਾ ਤੁਸੀਂ ਸੌਂ ਸਕਦੇ ਹੋ। ਇੰਜ ਲੱਗਦਾ ਹੈ ਸਿੱਖਾਂ ਨੂੰ ਪਤਾ ਹੀ ਨਹੀਂ ਉਹ ਕੌਣ ਹਨ ਤੇ ਕਿੱਧਰ ਨੂੰ ਜਾ ਰਹੇ ਹਨ।
ਮੈਂ ਗੁਰਬਾਣੀ ਦੇ ਕੁਝ ਸ਼ਬਦ ਤੁਹਾਡੇ ਸਾਹਮਣੇ ਰੱਖਾਂਗਾ, ਫਿਰ ਸਾਡਾ ਨਿੱਤ ਦਾ ਕਰਮ ਸਿੱਖਾਂ ਦਾ ਕਿਹੋ ਜਿਹਾ, ਜਿਹੜੇ ਵੀਰ ਭੈਣ ਵੀ ਵੀਡੀਓ ਸੁਣਨਗੇ, ਉਹ ਵਿਦੇਸ਼ਾਂ ਵਿੱਚ ਰਹਿੰਦੇ ਨੇ ਜਿਹੜੇ, ਉਹਨਾਂ ਨੂੰ ਪਤਾ ਹੋਏਗਾ ਕਿ ਉਹਨਾਂ ਦੇ ਗੁਰਦੁਆਰਿਆਂ ਦਾ ਹਿਸਾਬ ਕਿਤਾਬ ਕੀ ਹੈ। ਜਿਹੜਾ ਉਹਨਾਂ ਦੇ ਗੁਰਦੁਆਰਿਆਂ ਵਿੱਚ ਉੱਥੇ ਹਿਸਾਬ ਕਿਤਾਬ ਹੋ ਸਕਦਾ ਹੈ, ਉਹ ਭਾਰਤ ਵਿੱਚ ਕਿਉਂ ਨਹੀਂ ਹੋ ਸਕਦਾ? ਆਓ ਅਸੀਂ ਭਗਤ ਕਬੀਰ ਜੀ ਦਾ ਇੱਕ ਸ਼ਬਦ ਪੜ੍ਹਦੇ ਹਾਂ, ਸ਼ਲੋਕ ਹੈ। ਭਗਤ ਕਬੀਰ ਜੀ ਪੰਨਾ ਨੰਬਰ 1374 ਦੇ ਉੱਤੇ ਇੱਕ ਸ਼ਲੋਕ ਲਿਖਦੇ ਨੇ, ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ। ਅਸਲ ਵਿੱਚ ਇਹ ਮੁਸਲਮਾਨ ਵੀਰਾਂ ਦੇ ਲਈ ਭਗਤ ਕਬੀਰ ਜੀ ਨੇ ਇਹ ਸ਼ਬਦ ਉਚਾਰਿਆ ਸੀ। ਮੁਸਲਮਾਨ ਵੀਰ ਪੰਜ ਵੇਲੇ ਨਮਾਜ਼ ਪੜ੍ਹਦੇ ਨੇ। ਨਮਾਜ਼ ਸ਼ੁਰੂ ਕਰਨ ਤੋਂ ਪਹਿਲਾਂ, ਕੁਝ ਮਿੰਟ ਪਹਿਲਾਂ, ਉਹ ਉੱਚੀ ਜਗ੍ਹਾ ਤੇ ਚੜ੍ਹ ਕੇ ਨਮਾਜ਼ੀਆਂ ਨੂੰ ਹੋਕਾ ਦਿੰਦੇ ਨੇ ਵੀ ਨਮਾਜ਼ ਦਾ ਸਮਾਂ ਹੋ ਗਿਆ, ਜੇ ਮਸੀਤ ਵਿੱਚ ਆ ਸਕਦੇ ਹੋ ਤੇ ਆ ਜਾਓ, ਨਮਾਜ਼ ਸ਼ੁਰੂ ਕਰਨ ਵਾਲੇ ਹਾਂ। ਇਬਾਦਤ ਯਾਦ ਕਰਦੇ ਅੱਲਾਹ ਤਾਲਾ ਨੂੰ। ਜੇਕਰ ਕੋਈ ਵੀਰ ਭੈਣ ਕੰਮ ਤੇ ਲੱਗਾ ਹੋਇਆ ਮੁਸਲਮਾਨ, ਉਸ ਲਈ ਸੁਨੇਹਾ ਕਿ ਤੈਨੂੰ ਨਮਾਜ਼ ਪੜ੍ਹਨ ਦਾ ਸਮਾਂ ਆ ਗਿਆ ਤੇਰਾ, ਤੂੰ ਕੰਮ ਛੱਡ ਕੇ ਨਮਾਜ਼ ਪੜ੍ਹ। ਪਰ ਭਗਤ ਕਬੀਰ ਜੀ ਇੰਨੇ ਸੈਂਸਿਟਿਵ ਸਨ ਕਿ ਉਹਨਾਂ ਨੂੰ ਇਹ ਚੀਜ਼ ਵੀ ਚੰਗੀ ਨਹੀਂ ਲੱਗੀ। ਕਿਉਂ? ਸੰਸਾਰ ਦੇ ਵਿੱਚ ਜਿਹੜਾ ਜੀਵ ਪੈਦਾ ਹੋਇਆ, ਉਹ ਆਪਣੀ ਰਹਿਣੀ ਸਹਿਣੀ ਲਈ, ਆਪਣੀ ਸੋਚਣੀ ਲਈ, ਆਪਣੇ ਦਿਨ ਦੇ ਨਿੱਤ ਕਰਮ ਲਈ, ਵਿਹਾਰ ਲਈ ਆਜ਼ਾਦ ਹੈ। ਉਸ ਦਾ ਹੱਕ ਹੈ, ਉਸਨੇ ਸੌਣਾ ਹੈ, ਉਸਨੇ ਖਾਣਾ ਹੈ, ਉਸਨੇ ਪੜ੍ਹਨਾ ਹੈ, ਉਸਨੇ ਖੇਲਣਾ, ਉਸਨੇ ਕੀ ਕਰਨਾ, ਉਹਦਾ ਹੱਕ ਹੈ। ਕਿਸੇ ਨੂੰ ਵੀ ਉਹਦਾ ਹੱਕ ਉਹਦੇ ਕੋਲੋਂ ਖੋਹਣ ਦਾ ਹੱਕ ਨਹੀਂ ਹੈ। ਮੈਂ ਇੱਥੇ ਇੱਕ ਗੱਲ ਦਾ ਜ਼ਿਕਰ ਕਰ ਦੇਵਾਂ, ਮੁਸਲਮਾਨ ਵੀਰ ਨਮਾਜ਼ ਜਿਹੜੀ ਆ ਉਹ ਸਪੀਕਰ ਵਿੱਚ ਨਹੀਂ ਪੜ੍ਹਦੇ, ਨਾ ਹੀ ਉੱਚੇ ਖੜ੍ਹ ਕੇ ਨਮਾਜ਼ ਪੜ੍ਹਦੇ ਆ। ਉਹ ਸਿਰਫ ਇੰਨਾ ਸੁਨੇਹਾ ਦਿੰਦੇ ਸਨ ਆਪਣੇ ਸਾਥੀਆਂ ਨੂੰ ਕਿ ਨਮਾਜ਼ ਦਾ ਸਮਾਂ ਹੋ ਗਿਆ, ਬਸ।
ਔਰ ਉਸ ਗੱਲ ਤੇ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਏ। ਇਹਦੇ ਅਰਥ ਸਿੱਧੇ ਪੱਧਰੇ ਲਿਖੇ ਹੋਏ ਆ। ਹੇ ਕਬੀਰ ਆਖ, ਹੇ ਮੁੱਲਾ, ਮਸਜਿਦ ਦੇ ਮਨਾਰੇ ਉੱਤੇ ਚੜ੍ਹ ਕੇ ਚੜ੍ਹਨ ਦਾ ਤੈਨੂੰ ਆਪ ਨੂੰ ਤਾਂ ਕੋਈ ਫਾਇਦਾ ਨਹੀਂ ਹੈ, ਫਾਇਦਾ ਨਹੀਂ ਹੋ ਰਿਹਾ ਹੈ, ਖੁਦਾ ਬੋਲਾ ਨਹੀਂ ਹੈ। ਮੰਨ ਲਓ ਇੱਕ ਤਰ੍ਹਾਂ ਨਾਲ ਵਿਅੰਗ ਕੀਤਾ ਕਿ ਰੱਬ ਕਿਤੇ ਬੋਲਾ, ਜਿਹੜਾ ਤੂੰ ਉੱਚੇ ਥਾਂ ਚੜ੍ਹ ਕੇ ਇੰਨੀ ਉੱਚੀ ਬੋਲਦਾ। ਹੁਣ ਅਸੀਂ ਇਹ ਪੜ੍ਹਦੇ ਹਾਂ ਕਿ ਗੁਰਬਾਣੀ ਜਿਹੜੀ ਹੈ, ਸਾਖੀ ਸਾਂਝੀ ਸਗਲ ਜਹਾਨੇ ਆ। ਜੇ ਭਗਤ ਕਬੀਰ ਜੀ ਇਹ ਸ਼ਬਦ ਮੁਸਲਮਾਨਾਂ ਲਈ ਬੋਲ ਰਹੇ ਹਨ ਔਰ ਸਾਡੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਇਹਨਾਂ ਰਚਨਾਵਾਂ ਨੂੰ ਇਕੱਠੇ ਕਰਕੇ ਲਿਆ ਰਹੇ ਹਨ, ਪੰਚਮ ਪਾਤਸ਼ਾਹ ਜੀ ਇਹਨਾਂ ਰਚਨਾਵਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਆਦਿ ਬੀੜ ਵਿੱਚ ਜਗ੍ਹਾ ਦੇ ਰਹੇ ਹਨ, ਤੇ ਅਸੀਂ ਆਪਣਾ ਨਿੱਤ ਜਦੋਂ ਵੀ ਸਹਿਜ ਜਾਂ ਅਖੰਡ ਪਾਠ ਕਰਦੇ ਹਾਂ, ਇਹਨਾਂ ਰਚਨਾਵਾਂ ਨੂੰ ਪੜ੍ਹਦੇ ਹਾਂ। ਸਾਰੇ ਮੇਰੇ ਸਿੱਖ ਵੀਰ ਭੈਣ, ਥੋੜ੍ਹਾ ਜਿਹਾ ਦਿਮਾਗ ਤੇ ਲੋਡ ਪਾ ਕੇ ਸੋਚੋ ਕਿ ਅਸੀਂ ਜੋ ਵਰਤਾਰਾ ਅੱਜ ਵਰਤਾ ਰਹੇ ਹਾਂ, ਕੀ ਇਹ ਜਿਹੜਾ ਸ਼ਲੋਕ ਹੈ ਸਾਡੇ ਲਈ ਲਾਹੇਵੰਦ ਨਹੀਂ ਹੈ? ਜਾਂ ਇਸ ਸ਼ਲੋਕ ਵਿੱਚ ਜਿਹੜਾ ਹੁਕਮ ਕੀਤਾ ਗਿਆ ਉਹ ਸਿਰਫ ਮੁਸਲਮਾਨਾਂ ਲਈ ਹੈ, ਸਿੱਖਾਂ ਲਈ ਨਹੀਂ ਹੈ? ਕਿੰਨੀ ਹਾਸੋਹੀਣੀ ਗੱਲ ਹੈ। ਅਸੀਂ ਆਪਣੇ ਗੁਰਦੁਆਰੇ ਦੇ ਚਾਰੋਂ ਪਾਸੇ ਸਪੀਕਰ ਲਾ ਕੇ ਜਦੋਂ ਅਸੀਂ ਸਪੀਕਰ ਦੇ ਵਿੱਚ ਇਹ ਗੱਲ ਪੜ੍ਹਾਂਗੇ, ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ। ਹੁਣ ਜੇ ਕੋਈ ਮੁਸਲਮਾਨ, ਕੋਈ ਹਿੰਦੂ, ਕੋਈ ਈਸਾਈ ਇਹ ਸ਼ਬਦ ਸੁਣੇਗਾ, ਸਾਡੇ ਤੇ ਹੱਸੇਗਾ ਨਹੀਂ? ਉਹ ਸਾਡਾ ਮਜ਼ਾਕ ਨਹੀਂ ਉਡਾਏਗਾ ਕਿ ਦੁਨੀਆ ਵਿੱਚ ਇਸ ਤੋਂ ਪਾਗਲ, ਇਸ ਤੋਂ ਕਮ ਅਕਲ ਵਾਲੇ ਲੋਕ ਕਿਹੜੇ ਹੋ ਸਕਦੇ ਨੇ, ਜਿਹੜੇ ਗੁਰੂ ਦੀ ਸਿੱਖਿਆ ਤਾਂ ਪੜ੍ਹਦੇ ਨੇ ਭਈ ਸਾਨੂੰ ਰੌਲਾ ਨਹੀਂ ਪਾਉਣਾ ਚਾਹੀਦਾ, ਸਾਡੀ ਗੱਲ ਉਹਨਾਂ ਤੱਕ ਸੀਮਤ ਰਹਿਣੀ ਚਾਹੀਦੀ ਹੈ ਜਿਹੜੇ ਉਹ ਗੱਲ ਨੂੰ ਸੁਣਨ ਆਏ ਹਨ। ਆਮ ਪਬਲਿਕ ਲਈ, ਆਮ ਲੋਕਾਂ ਲਈ ਉਹਨਾਂ ਤੱਕ ਉਹ ਆਵਾਜ਼ ਨਹੀਂ ਪਹੁੰਚਣੀ ਚਾਹੀਦੀ। ਪਰ ਲਾਊਡ ਸਪੀਕਰ ਚੌਹਾਂ ਪਾਸਿਆਂ ਨੂੰ ਲਾ ਕੇ ਉਹ ਬਾਂਗ ਦੇ ਰਹੇ ਹੋਣ, ਉਹ ਕੀਰਤਨ ਕਰ ਰਹੇ ਹੋਣ, ਉਹ ਪੂਰੇ ਜੋਸ਼ੋ ਖਰੋਸ਼ ਦੇ ਨਾਲ ਸਵੇਰੇ ਸ਼ਾਮ ਸਪੀਕਰ ਲਾ ਕੇ ਸੁੱਤੇ ਪਏ ਲੋਕਾਂ ਨੂੰ ਜਗਾ ਰਹੇ ਹੋਣ।
ਕੀ ਇਹ ਗੁਰਮਤਿ ਅਨੁਸਾਰ ਹੈ? ਪੰਜਾਬ ਦੇ 12,000 ਕੋਈ 340 45 ਪਿੰਡਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਇੱਕ ਵੀ ਪਿੰਡ ਹੋਏਗਾ ਜਿਹੜਾ ਇਸ ਗੁਰਬਾਣੀ ਦੇ ਸ਼ਲੋਕ ਉੱਤੇ ਪਹਿਰਾ ਦਿੰਦਾ ਹੋਏਗਾ, ਇਸ ਨੂੰ ਸਮਝਦਾ ਹੋਏਗਾ। ਫਿਰ ਅਸੀਂ ਕੀ ਸਮਝੀਏ ਕਿ ਸਿੱਖਾਂ ਦੇ ਕੋਲ ਦਿਮਾਗ ਨਾਂ ਦੀ ਕੋਈ ਚੀਜ਼ ਹੈ? ਸਿੱਖਾਂ ਦੇ ਕੋਲ ਗੁਰੂ ਦੀ ਮੱਤ ਹੈ? ਜਾਂ ਜਿਹੜੇ ਸਿੱਖ ਪੜ੍ਹ ਰਹੇ ਨੇ ਉਹ ਸਿਰਫ ਪੜ੍ਹ ਰਹੇ ਨੇ, ਵੀ ਪੜ੍ਹ ਕੇ ਗੁਰੂ ਜੀ ਨੂੰ ਸੁਣਾ ਰਹੇ ਨੇ ਕਿ ਸਤਿਗੁਰੂ ਜੀ ਤੁਸੀਂ ਇਹ ਬਾਣੀ ਇਕੱਠੀ ਕਰਕੇ ਲਿਆਏ ਸੀ, ਅਸੀਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਂਦੇ ਆ, ਤੁਸੀਂ ਸੁਣੋ, ਧਿਆਨ ਰੱਖਿਓ ਗੁਰੂ ਜੀ, ਸਤਿਗੁਰੂ ਜੀ, ਤੁਸੀਂ ਕਿਤੇ ਉੱਚੀ ਦੇਣੀ ਸਪੀਕਰ 'ਚ ਲਾ ਕੇ ਬਾਣੀ ਨਾ ਪੜ੍ਹਨ ਲੱਗ ਜਾਇਓ, ਤੁਸੀਂ ਭੁੱਲ ਤਾਂ ਨਹੀਂ ਗਏ, ਅਸੀਂ ਤੁਹਾਨੂੰ ਸਪੀਕਰ ਲਾ ਕੇ ਸੁਣਾ ਰਹੇ ਹਾਂ। ਸਤਿਗੁਰੂ ਜੀ ਤੁਸੀਂ ਕਿਤੇ ਵੀ ਹੋਵੋਗੇ, ਰੱਬ ਜੀ ਕਿਤੇ ਹੋਵੋਗੇ, ਤੁਹਾਨੂੰ ਸੁਣਾ ਰਹੇ ਹਾਂ ਕਿ ਤੁਸੀਂ ਕਦੀ ਸਪੀਕਰ ਲਾ ਕੇ ਲੋਕਾਂ ਨੂੰ ਡਿਸਟਰਬ ਨਹੀਂ ਕਰਨਾ। ਤੁਹਾਨੂੰ ਸੁਣਾ ਰਹੇ ਹਾਂ ਕਿ ਤੁਸੀਂ ਇਹ ਸਾਨੂੰ ਲਿਖ ਕੇ ਦੇ ਗਏ ਨਾ, ਸਾਨੂੰ ਪੱਕਾ ਯਾਦ ਹੈ ਕਿ ਸਪੀਕਰ ਲਾ ਕੇ ਰੌਲੇ ਰੱਪੇ 'ਤੇ ਅਸੀਂ ਲੋਕਾਂ ਨੂੰ ਡਿਸਟਰਬ ਨਹੀਂ ਕਰਨਾ, ਅਸੀਂ ਕਰਾਂਗੇ। ਗੁਰੂ ਜੀ ਤੁਸੀਂ ਯਾਦ ਰੱਖਣਾ, ਇਹ ਤੁਹਾਡਾ ਕੰਮ ਹੈ, ਸਾਡਾ ਕੰਮ ਨਹੀਂ। ਅਸੀਂ ਇੰਨਾ ਹੀ ਕੰਮ ਕਰ ਰਹੇ ਹਾਂ, ਤੁਹਾਡੀ ਲਿਖਤ ਨੂੰ ਪੜ੍ਹ ਰਹੇ ਹਾਂ। ਫਿਰ ਕਹਿੰਦੇ ਨੇ ਵੀ ਜਿਹਨੂੰ ਲੱਭ ਰਹੇ ਹੋ, ਅੱਜ ਸਿੱਖ ਨਾ ਬੜੇ ਪਖੰਡ ਕਰਦੇ ਨੇ, ਬੜੇ ਤੀਰਥ ਇਸ਼ਨਾਨ, ਤੀਰਥ ਯਾਤਰਾ, ਫਲਾਨੀ ਜਗ੍ਹਾ ਪਵਿੱਤਰ ਜਗ੍ਹਾ, ਫਲਾਨੀ ਜਗ੍ਹਾ ਬਿਰਤੀ ਲੱਗਦੀ ਹੈ। ਗੁਰਬਾਣੀ ਤਾਂ ਇਹ ਕਹਿੰਦੀ ਹੈ ਵੀ ਜਿਹਦੇ ਕਾਰਨ ਤੂੰ ਬਾਂਗ ਦੇ ਰਿਹਾ, ਪਹਿਲੀ ਗੱਲ ਤਾਂ ਉਹ ਬੋਲਾ ਨਹੀਂ, ਦੂਜੀ ਗੱਲ ਉਹ ਕਿਤੇ ਦੂਰ ਹੈ ਨਹੀਂ, ਉਹ ਘਟ ਹੀ ਭੀਤਰ ਜੋ ਤੇਰੇ ਅੰਦਰ ਹੀ ਵਰਤਦਾ ਹੈ। ਕਿਸ ਨੂੰ ਸੁਣਾ ਰਿਹਾ, ਕਿਸ ਨੂੰ ਕਹਿ ਰਿਹਾ? ਤੂੰ ਆਪਣੇ ਆਪ ਨੂੰ ਮੂਰਖ ਬਣਾ ਰਿਹਾ ਜਾਂ ਲੋਕਾਂ ਨੂੰ ਮੂਰਖ ਬਣਾ ਰਿਹਾ? ਮੈਂ ਇਹ ਕਹਿਣ ਤੇ ਮਜਬੂਰ ਕਿਉਂ ਹੋਇਆ? ਮੈਨੂੰ ਵੀਡੀਓ ਬਣਾਉਣ ਦਾ ਕੋਈ ਸਮਾਂ ਨਹੀਂ ਮਿਲਦਾ, ਹਰ ਵੇਲੇ ਡਿਸਟਰਬੈਂਸ, ਹਰ ਵੇਲੇ ਡਿਸਟਰਬੈਂਸ। ਦਿਨੇ ਇੱਕ ਦਿਨ ਬਣਾਉਣ ਲੱਗਾ, ਨਾਲ ਗੁਆਂਢ ਦੇ ਵਿੱਚ ਸਪੀਕਰ ਲਾਤਾ ਪੂਰੇ ਜੋਰਾਂ ਸ਼ੋਰਾਂ ਨਾਲ। ਮੈਂ ਪੁੱਛਿਆ ਕਿਸੇ ਨੂੰ ਘਰ ਆਏ ਨੂੰ ਵੀ ਇਹ ਕੀ ਹੈ, ਵਿਆਹ ਰੱਖਿਆ? ਕਹਿੰਦੇ ਨਹੀਂ ਜੀ, ਬਾਬਾ ਬਾਲਕ ਨਾਥ ਦੇ ਸੰਗ ਲੈ ਕੇ ਜਾਣਾ। ਹੱਦ ਹੋ ਗਈ ਯਾਰ, ਕਿਸੇ ਨੇ ਬਾਬਾ ਬਾਲਕ ਨਾਥ ਦੇ ਸੰਗ ਲੈ ਕੇ ਜਾਣਾ, 3 ਦਿਨ ਪਹਿਲਾਂ ਅਖੰਡ ਪਾਠ ਕਰਨਾ, ਫਿਰ ਜਿੱਦਣ ਜਾਣਾ ਉਸ ਤੋਂ ਇੱਕ ਦਿਨ ਪਹਿਲਾਂ ਫਿਰ ਪੂਰੀ ਸੰਗਤ ਨੂੰ ਇਕੱਠੇ ਕਰਕੇ ਫਿਰ ਰੌਲਾ ਰੱਪਾ ਪਾਉਣਾ। ਠੀਕ ਹੈ, ਕਿਸੇ ਨੇ ਬਾਬਾ ਵਡਭਾਗ ਸਿੰਘ ਦੇ ਜਾਣਾ, ਕਿਸੇ ਨੇ ਬਾਬਾ ਬਾਲਕ ਨਾਥ ਦੇ ਜਾਣਾ, ਕਿਸੇ ਨੇ ਮਾਤਾ ਦੇ ਜਾਣਾ।
ਕਿਸੇ ਨੇ ਕਿਤੇ ਜਾਣਾ, ਕੋਈ ਮਸ਼ਹੂਰੀ ਕਰਨ ਲੱਗਾ ਹੋਇਆ, ਕੋਈ ਕਹਿੰਦਾ ਜੀ ਵੀ ਲੰਗਰ ਦੇ ਪ੍ਰਸ਼ਾਦੇ ਲੈ ਕੇ ਆ ਜਾਓ, ਉਹ ਫਲਾਨੀ ਜਗ੍ਹਾ ਖਡੂਰ ਸਾਹਿਬ ਲੰਗਰ ਦੀ ਸੇਵਾ ਤੁਹਾਡੇ ਪਿੰਡੋਂ ਲੈ ਕੇ ਜਾਣੀ ਆ, ਆਟਾ ਦੇ ਦਿਓ, ਦਾਣੇ ਦੇ ਦਿਓ, ਕੋਈ ਅਨਾਉਂਸਮੈਂਟ ਹੋ ਰਹੀ ਹੈ। ਇਹ ਗੁਰਦੁਆਰੇ, ਇਹ ਗੁਰੂ ਨਾਨਕ ਦਾ ਘਰ ਹੈ, ਇਹ ਗੁਰੂ ਗ੍ਰੰਥ ਸਾਹਿਬ ਮੰਨਣ ਵਾਲੇ ਸਿੱਖਾਂ ਦੀ ਹਾਲਤ ਹੈ। ਪੂਰੇ ਟਾਈਮ ਰੌਲਾ ਗੋਲਾ ਪਾਈ ਜਾਣਾ। ਅਸੀਂ ਤਰੱਕੀ ਕਿਉਂ ਨਹੀਂ ਕਰਦੇ? ਤਰੱਕੀ ਹੋਣੀ ਸੀ ਜੇ ਗੁਰਬਾਣੀ ਦੀ ਗੱਲ ਮੰਨੀ ਹੁੰਦੀ। ਲਓ ਜੀ, ਇੱਕ ਹੋਰ ਸ਼ਬਦ ਅਸੀਂ ਪੜ੍ਹ ਲੈਂਦੇ ਹਾਂ। ਇਹ ਸ਼ਬਦ ਦੇ ਵਿੱਚ ਇਹ ਵੀ ਭਗਤ ਕਬੀਰ ਜੀ ਦਾ ਸ਼ਬਦ ਹੈ। ਭਗਤ ਕਬੀਰ ਜੀ ਦਾ ਸ਼ਬਦ ਪੰਨਾ ਨੰਬਰ 478, ਇਹਦੇ ਵਿੱਚ ਕੀ ਕਹਿ ਰਹੇ ਨੇ ਰਾਗ ਆਸਾ ਦੇ ਵਿੱਚ? ਸਨਕ ਸਨੰਦ ਅੰਤ ਨਹੀਂ ਪਾਇਆ। ਸਨਕ ਸਨੰਦ ਆਦਿਕ ਬ੍ਰਹਮਾ ਦੇ ਪੁੱਤਰਾਂ ਨੇ ਵੀ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ। ਵੇਦ ਪੜ੍ਹੇ ਪੜ੍ਹ ਬ੍ਰਹਮੈ ਜਨਮ ਗਵਾਇਆ। ਗਿਆਨ ਦੀਆਂ ਕਿਤਾਬਾਂ ਪੜ੍ਹੀਆਂ ਔਰ ਭਗਤ ਕਬੀਰ ਜੀ ਕਹਿ ਰਹੇ ਜਨਮ ਗਵਾਇਆ। ਅਸੀਂ ਆਸਾ ਦੀ ਵਾਰ ਪੜ੍ਹਦੇ ਨਾ, ਪੜ੍ਹ ਪੜ੍ਹ ਗੱਡੀ ਲੱਦੀਐ। ਅਸੀਂ ਪੜ੍ਹੀ ਜਾਂਦੇ ਹਾਂ, ਪਰ ਰੋਜ਼ ਆਸਾ ਦੀ ਵਾਰ ਕਰਦੇ ਹਾਂ ਤਾਂ ਕੰਮ ਉਹੀ ਕਰਦੇ ਹਾਂ। ਸਹਿਜ ਪਾਠ, ਅਖੰਡ ਪਾਠ, ਲੜੀਆਂ, ਸੁਖਮਨੀ ਸਾਹਿਬ 40 ਪਾਠ, ਸੰਪਤ ਪਾਠ, ਚੁਪਹਿਰਾ ਸਾਹਿਬ। ਜੇ ਕਿਸੇ ਨੂੰ ਕਹੋ ਨਾ ਭਾਈ ਟਿਕ ਕੇ ਬੈਠ ਜਾਓ, ਘਰ ਤੁਹਾਡੇ ਸਭ ਕੁਝ ਹੈ, ਇੱਥੇ ਬਹਿ ਕੇ ਸ਼ਬਦ ਦੀ ਵਿਚਾਰ ਕਰੋ, ਕਹਿੰਦੇ ਲੈ ਅਸੀਂ ਕੋਈ ਮਾੜਾ ਕੰਮ ਕਰ ਰਹੇ ਹਾਂ, ਗੁਰਬਾਣੀ ਤਾਂ ਪੜ੍ਹ ਰਹੇ ਹਾਂ। ਇਹ ਦੱਸਣਗੇ ਬੜੀ ਪੀੜ ਹੁੰਦੀ ਹੈ, ਬੜੀ ਬਖਸ਼ਿਸ਼ ਹੈ। ਮੈਂ ਦੱਸ ਦੇਵਾਂ, ਜਿਸ ਨੇ ਇਹ ਸਭ ਸ਼ੁਰੂ ਕਰਾਇਆ ਚੁਪਹਿਰਾ ਸਾਹਿਬ, ਉਹ ਆਪ ਹਸਪੀਟਲ ਵਿੱਚ ਜੇਰੇ ਇਲਾਜ, ਉੱਥੇ ਦਾਖਲ। ਫੋਟੋ ਆਈ ਹੈ, ਪਤਾ ਨਹੀਂ ਨਵੀਂ ਹੈ ਜਾਂ ਪੁਰਾਣੀ ਹੈ, ਜੇ ਚਾਹੋ ਤਾਂ ਭੇਜ ਦੇਣਾ। ਗੁਰਇਕਬਾਲ ਸਿੰਘ ਉੱਥੇ ਆ, ਤੁਹਾਡਾ ਇਲਾਜ ਚੁਪਹਿਰੇ ਨਾਲ ਕਰ ਰਿਹਾ, ਤੁਹਾਡੇ ਕਾਰਜ ਚੁਪਹਿਰੇ ਨਾਲ ਸਵਾਰ ਰਿਹਾ। ਮੈਂ ਹਰ ਵੀਡੀਓ ਵਿੱਚ ਜ਼ਿਕਰ ਕਿਉਂ ਕਰਦਾ ਵੀ ਜੇ ਕਿਸੇ ਨੂੰ ਸ਼ੱਕ ਹੈ, ਮੈਂ ਤੁਹਾਨੂੰ ਸਭ ਕੁਝ ਸਾਹਮਣੇ ਦਿਖਦਾ ਦਿਖਾ ਦੇ ਦਵਾਂ, ਕਿਵੇਂ ਝੂਠ ਬੋਲਦੇ ਨੇ, ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਤੇ ਗੁਰਮਤਿ ਕੁਝ ਹੋਰ ਕਹਿੰਦੀ ਹੈ ਕਿ ਇਦਾਂ ਪੜ੍ਹਨ ਨਾਲ ਕੋਈ ਫਾਇਦਾ ਨਹੀਂ। ਅਸੀਂ ਕਹਿੰਦੇ ਗੁਰਬਾਣੀ ਤਾਂ ਪੜ੍ਹ ਰਹੇ ਹਾਂ, ਕੀ ਮਾੜਾ ਕੰਮ ਕਰ ਰਹੇ ਹਾਂ? ਭਾਈ ਜੇ ਗੁਰਬਾਣੀ ਪੜ੍ਹਨ ਦੀ ਗੱਲ ਕਰਦੇ ਹੋ, ਜਿਹੜੇ ਪਿੰਡਾਂ ਵਿੱਚ ਮੇਰੇ ਵੀਰ ਗ੍ਰੰਥੀ ਲੱਗੇ ਹੋਏ ਨੇ, ਕੀ ਕੋਈ ਉਹਨਾਂ ਨਾਲੋਂ ਜ਼ਿਆਦਾ ਗੁਰਬਾਣੀ ਪੜ੍ਹ ਸਕਦਾ ਹੈ?
ਬਚਪਨ ਤੋਂ ਲੈ ਕੇ ਜਦੋਂ ਤੋਂ ਉਹਨਾਂ ਨੇ ਸੁਰਤ ਸੰਭਾਲੀ ਹੈ, ਆਖਰੀ ਦਮ ਤੱਕ ਗੁਰਬਾਣੀ ਪੜ੍ਹਦੇ ਆ। ਕਦੀ ਕਿਸੇ ਕੋਲ, ਗ੍ਰੰਥੀ ਸਿੰਘ ਕੋਲ ਬੈਠ ਕੇ ਦੇਖੋ, ਉਸਦੇ ਦਿਲ ਦੇ ਦੁੱਖ ਸੁਣਨਾ, ਉਹ ਕਿਹੜੀ ਅਵਸਥਾ ਵਿੱਚ ਜੀ ਰਿਹਾ। ਉਹ ਤਾਂ ਪੂਰਨ ਬ੍ਰਹਮ ਗਿਆਨੀ ਕਿਆ, ਪੂਰਨ ਬ੍ਰਹਮ ਗਿਆਨੀ ਹੋ ਜਾਂਦਾ, ਇੰਨੀ ਬਾਣੀ ਪੜ੍ਹੀ ਹੈ। ਪਰ ਨਹੀਂ, ਉਸਨੇ ਬਾਣੀ ਪੜ੍ਹੀ ਹੈ ਕਿ ਬਾਣੀ ਪੜ੍ਹਨ ਨਾਲ ਉਸਦੇ ਪਰਿਵਾਰ ਉਸਦਾ ਪਾਲਿਆ ਜਾਂਦਾ, ਉਸ ਨੂੰ ਚਾਰ ਪੈਸੇ ਮਿਲਦੇ ਆ। ਤੇ ਜੇ ਸਿਰਫ ਗੁਰਬਾਣੀ ਪੜ੍ਹਨ ਨਾਲ ਕੁਝ ਪ੍ਰਾਪਤ ਹੋਣਾ ਹੁੰਦਾ ਤੇ ਸਭ ਤੋਂ ਵੱਡਾ ਵਿਦਵਾਨ, ਸਭ ਤੋਂ ਵੱਡਾ ਸੁਖੀ, ਸਭ ਤੋਂ ਵੱਡਾ ਸੰਪੂਰਨ ਆਦਮੀ ਗੁਰਦੁਆਰਿਆਂ ਦੇ ਗ੍ਰੰਥੀਆਂ ਨੇ ਹੋਣਾ ਸੀ। ਉਹ ਤਾਂ ਤਿੰਨ ਬੰਦੇ ਮਿਲ ਕੇ ਅਖੰਡ ਪਾਠ ਸਾਹਿਬ ਕਰ ਲੈਂਦੇ ਆ। ਮੰਨ ਲਓ, ਸਮਝ ਲਓ, ਤਿੰਨਾਂ ਦਿਨਾਂ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲੈਂਦੇ ਨੇ, ਮਹੀਨੇ ਦੇ ਵਿੱਚ 10 ਵਾਰ ਪੂਰੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲੈਂਦੇ ਨੇ। ਫਿਰ ਜਿੰਨੀ ਬਾਣੀ ਉਹਨਾਂ ਨੇ ਪੜ੍ਹੀ, ਅਸੀਂ ਸਾਰੀ ਜ਼ਿੰਦਗੀ ਲਾ ਦਈਏ, ਅਸੀਂ ਉਹਦਾ 5% ਵੀ ਨਹੀਂ ਪੜ੍ਹ ਸਕਦੇ। ਅਸੀਂ ਖੇਤੀ ਵੀ ਕਰਨੀ ਆ, ਨੌਕਰੀ ਵੀ ਕਰਨੀ ਆ, ਘਰ ਦੇ ਕੰਮ ਵੀ ਕਰਨੇ ਆ। ਰੌਲਾ ਗੋਲਾ ਕਿਉਂ? ਆਓ ਅਸੀਂ ਪੜ੍ਹਦੇ ਹਾਂ। ਉਹ ਭਗਤ ਕਬੀਰ ਜੀ ਤਾੜਨਾ ਕਰਦੇ ਨੇ। ਕੋਈ ਬ੍ਰਹਮਾ ਵਰਗੇ ਜਿਨ੍ਹਾਂ ਨੂੰ ਮਹਾਨ ਕਿਹਾ ਗਿਆ, ਉਹ ਵੀ ਵੇਦ ਪੜ੍ਹੇ ਪੜ੍ਹ ਬ੍ਰਹਮੈ ਜਨਮ ਗਵਾ, ਉਹਨੂੰ ਜਨਮ ਗਵਾ ਲਿਆ। ਜੇ ਮੈਂ ਹੁਣ ਕਹਿ ਦੇਵਾਂ ਤੁਸੀਂ ਚੁਪਹਿਰੇ ਕਰ ਕਰਕੇ ਜਨਮ ਗਵਾ ਲਿਆ, ਮੇਰੇ ਵੀਰਾਂ ਭੈਣਾਂ ਨੂੰ ਬਹੁਤ ਗੁੱਸਾ ਲੱਗਣਾ। ਉਹਨੇ ਕਹਿਣਾ ਨਾਸਤਿਕ ਹੈ, ਸਿੱਖ ਧਰਮ ਦਾ ਵਿਰੋਧੀ ਹੈ। ਯਾਰ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੇ, ਉਹ ਬ੍ਰਹਮਾ ਨੂੰ ਕਹਿ ਸਕਦੇ ਤਾਂ ਤੁਹਾਨੂੰ ਅਸੀਂ ਨਹੀਂ ਕਹਿ ਸਕਦੇ ਵੀ ਤੁਸੀਂ ਕਰਮਕਾਂਡ ਕਰ ਰਹੇ ਹੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬ੍ਰਹਮਾ ਨੂੰ, ਜਿਸ ਨੂੰ ਇਸ ਸ੍ਰਿਸ਼ਟੀ ਦਾ ਕਰਤਾ ਮੰਨਿਆ ਇੱਕ ਧਰਮ ਵਾਲਿਆਂ ਨੇ, ਉਹਦੇ ਤੇ ਹੁਣ ਟੰਕਣ ਅਸੀਂ ਲਾ ਸਕਦੇ ਹਾਂ, ਸਵਾਲ ਖੜੇ ਕਰ ਸਕਦੇ ਹਾਂ, ਉਹ ਜਾਇਜ਼ ਹੈ। ਪਰ ਤੁਸੀਂ ਕਰਮਕਾਂਡ ਕਰਦੇ ਹੋ, ਕੋਈ ਸਿੱਖ ਤੁਹਾਨੂੰ ਇਹ ਨਹੀਂ ਕਹਿ ਸਕਦਾ ਤੁਸੀਂ ਕਰਮਕਾਂਡ ਕਰਦੇ ਹੋ। ਮਤਲਬ ਤੁਸੀਂ ਸਭ ਤੋਂ ਵੱਡੇ ਹੋ ਗਏ, ਗੁਰੂ ਨਾਨਕ ਪਾਤਸ਼ਾਹ ਭਗਤ ਕਬੀਰ ਤੋਂ ਵੱਡੇ ਹੋ ਗਏ। ਮੈਂ ਨਹੀਂ ਉਟੰਕਣ ਕਰ ਰਿਹਾ, ਮੈਂ ਨਹੀਂ ਛੋਟ ਕਰ ਰਿਹਾ, ਗੁਰਬਾਣੀ ਕਰ ਰਿਹਾ। ਲਓ ਅੱਗੇ ਅੱਗੇ ਤਰੀਕਾ ਦੱਸਦੇ ਆ, ਔਰ ਰੌਲੇ ਗੋਲੇ ਵਾਲਾ ਤਰੀਕਾ ਨਹੀਂ। ਚਾਰੇ ਦਿਸ਼ਾਵਾਂ ਨੂੰ ਸਪੀਕਰ ਲਾ ਕੇ ਗੁਰਦੁਆਰਿਆਂ ਦੇ ਚਾਰੋਂ ਚਾਰੋਂ ਗੁਰਦੁਆਰਿਆਂ 'ਚ, ਕਿਤੇ ਸ਼ਹੀਦਾਂ ਦੀ ਜਗ੍ਹਾ, ਕਿਤੇ ਜਠੇਰਿਆਂ ਦੀ ਜਗ੍ਹਾ, ਬਈ ਰੌਲਾ ਰੱਪਾ ਇੰਨਾ ਪਾਇਆ ਹੋਇਆ, ਕਿਤੇ ਇਹ ਲੰਗਰ, ਕਿਤੇ ਉਹ ਲੰਗਰ, ਹਰ ਜਗ੍ਹਾ ਸਪੀਕਰ ਖੜ ਕੇ। ਅਸੀਂ ਕਿਹੜੀ ਯੁੱਗ ਵਿੱਚ ਜੀ ਰਹੇ ਹਾਂ? ਜੇ ਸਾਨੂੰ ਗੁਰਬਾਣੀ ਤੋਂ ਇੰਨਾ ਹੀ ਵਿਰੋਧ ਹੈ, ਇੰਨੇ ਹੀ ਦੁਖੀ ਹਾਂ, ਤੇ ਸਿੱਖ ਧਰਮ ਛੱਡ ਦਿਓ, ਉਹ ਜੋ ਮਰਜ਼ੀ ਕਰੋ। ਭੇਖ ਸਿੱਖੀ ਦਾ, ਗੁਰਬਾਣੀ ਨਾਲ ਦੁਸ਼ਮਣੀ। ਦੁਸ਼ਮਣੀ ਮੈਂ ਕਿਉਂ ਕਹਿਣਾ? ਇਹ ਨਹੀਂ ਵੀ ਤੁਸੀਂ ਗੁਰਬਾਣੀ ਨਹੀਂ ਪੜ੍ਹਦੇ। ਮੈਂ ਦੁਸ਼ਮਣੀ ਇਸ ਲਈ ਕਹਿਣਾ ਵੀ ਜੋ ਪੜ੍ਹਦੇ ਆ ਉਹ ਕਰਦੇ ਨਹੀਂ।
ਕੀ ਕਹਿ ਰਹੇ ਨੇ ਭਗਤ ਕਬੀਰ ਜੀ? ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ, ਹੇ ਮੇਰੇ ਭਾਈ, ਹੇ ਮੇਰੇ ਵੀਰ, ਮੁੜ ਮੁੜ ਪਰਮਾਤਮਾ ਨੂੰ ਯਾਦ ਕਰੋ। ਕਿੱਦਾਂ ਯਾਦ ਕਰਨਾ, ਕਿੱਦਾਂ ਯਾਦ ਕਰਨਾ, ਉਹ ਦੱਸ ਰਹੇ ਨੇ। ਸਹਿਜ ਬਲੋਵੋ, ਸਹਿਜ ਨਾਲ, ਹੌਲੀ ਹੌਲੀ ਬਿਰਤੀ ਨੂੰ ਇਕਾਗਰ ਕਰਕੇ। ਅਸੀਂ ਬੋਲਣਾ ਕਿ ਕਿਹੜੀ ਚੀਜ਼ ਨੂੰ ਬਿਰਤੀ ਨੂੰ ਇਕਾਗਰ ਕਰਨਾ, ਕਿਹੜੀ ਗੱਲ ਨੂੰ ਸਮਝਣਾ। ਜੈਸੇ ਤਤ ਨਾ ਜਾਏ, ਤਤ ਹੱਥ ਵਿੱਚ ਲੈਣਾ, ਤਤ ਨੂੰ ਪਹੁੰਚਣਾ, ਤਤ ਨੂੰ ਛਕਣਾ। ਭਾਵ ਗੁਰਬਾਣੀ ਦੇ ਤੱਤ ਅਨੁਸਾਰ, ਭਾਵ ਅਰਥਾਂ ਅਨੁਸਾਰ ਜੀਵਨ ਜਿਉਣਾ। ਦੌੜਾਂ ਨਹੀਂ ਲਾਉਣੀਆਂ, ਖੌਰੂ ਨਹੀਂ ਪਾਉਣਾ। ਲੰਗਰ ਚ ਚਲ ਜਾਓ, ਫੁਲਕਾ ਵਾਹਿਗੁਰੂ, ਦਾਲ ਵਾਹਿਗੁਰੂ, ਜਲ ਵਾਹਿਗੁਰੂ। ਹੱਦ ਹੋ ਗਈ ਯਾਰ, ਹੱਦ ਹੋ ਗਈ। ਫੁਲਕਾ ਫੁਲਕਾ ਹੁੰਦਾ, ਜਲ ਜਲ ਹੁੰਦਾ, ਸਬਜ਼ੀ ਸਬਜ਼ੀ ਹੁੰਦੀ ਹੈ। ਅਸੀਂ ਕਿਹੜੇ ਰਾਹ ਤੇ ਪੈ ਗਏ? ਸੋ ਸਾਨੂੰ ਨਸੀਹਤ ਕੀ ਹੈ ਕਿ ਸਹਿਜ, ਸਹਿਜ ਮਤਲਬ ਸਮਝ ਕੇ। ਹੁਣ ਕੋਈ ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਏ, ਨਹੀਂ ਭਾਈ, ਉਹ ਨਾਮ ਸਮਝਣਾ ਕੀ ਹੈ, ਕਿਸ ਚੀਜ਼ ਨੂੰ ਸਹਿਜੇ ਸਹਿਜੇ ਯਾਦ ਕਰਨਾ, ਉਹ ਹੈ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਇਹਨਾਂ ਦੁੱਖ ਦੂਰ ਭੱਜ ਜਾਂਦੇ ਨੇ। ਕਿਵੇਂ? ਅਗਿਆਨਤਾ ਦੂਰ ਹੋ ਜਾਂਦੀ ਹੈ, ਗਿਆਨ ਦਾ ਚਾਨਣ ਹੋ ਜਾਂਦਾ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ। ਇਹ ਨਾਮ ਹੈ, ਅੱਠੋਂ ਪਹਿਰ ਗਿਆਨ, ਹੁਕਮ ਰਜਾਈ ਚੱਲਣ ਲਈ ਉਹ ਵਿਧੀ ਵਿਧਾਨ, ਉਹ ਨੁਕਤੇ, ਉਹ ਗਿਆਨ, ਉਹ ਸਤ ਗੁਰ ਸੱਚਾ ਗਿਆਨ, ਅੱਠੋਂ ਪਹਿਰ ਹਰ ਵੇਲੇ ਸਹਿਜ ਨਾਲ ਜਿੰਨਾ ਸਮਝ ਆਇਆ ਉਹ ਸਮਝ ਕੇ ਅੱਗੇ ਚੱਲਣਾ ਸਹਿਜ। ਤਾਂ ਫਿਰ ਸਪੀਕਰ ਕਿਹਨੂੰ ਕਿਹਦੇ ਲਈ ਲਾ ਰਿਹਾ? ਦੇਖੋ, ਸਮਾਜ ਦੇ ਵਿੱਚ ਬੱਚਾ ਪੜ੍ਹ ਰਿਹਾ, ਉਹਨੂੰ ਸਵੇਰ ਦਾ ਸਮਾਂ ਬੜਾ ਸ਼ਾਂਤੀਪੂਰਨ ਹੁੰਦਾ, ਉਦੋਂ ਉਹ ਬਹਿ ਕੇ 2-3 ਘੰਟੇ ਪੜ੍ਹ ਸਕਦਾ। ਜਿਹੜਾ ਸਾਰਾ ਦਿਨ ਪੜ੍ਹਿਆ, ਸਵੇਰੇ ਉੱਠ ਕੇ ਰਿਵਾਈਜ਼ ਕਰ, ਦੁਹਰਾ ਸਕਦਾ। ਅਸੀਂ ਸਪੀਕਰ ਲਾਤਾ। ਕਿਸੇ ਨੇ ਕੋਈ ਗੱਲ ਕਰਨੀ ਹੁੰਦੀ ਹੈ, ਸਪੀਕਰ ਵੱਜ ਰਿਹਾ। ਕਿਸੇ ਨੇ ਘਰ ਬਹਿ ਕੇ ਪਾਠ ਹੀ ਕਰਨਾ ਹੁੰਦਾ, ਜਦੋਂ ਤਿੰਨ ਪਾਸਿਆਂ ਤੋਂ ਪਾਠ ਆਉਂਦਾ ਹੈ, ਉਹ ਵਿਚਾਰਾ ਟਾਈਮ ਇਕੱਠੀ ਕਰ ਰਿਹਾ। ਜੇ ਕਿਸੇ ਦਾ ਘਰ ਗੁਰਦੁਆਰੇ ਦੇ ਨੇੜੇ ਆ, ਉਹਦੀ ਤਾਂ ਆਫਤ ਆ ਗਈ ਨਾ। ਗੁਰਦੁਆਰਾ ਜਿੱਥੇ ਗਿਆਨ ਵੰਡਿਆ ਜਾਣਾ ਸੀ, ਉਹਦੇ ਨੇੜੇ ਘਰ ਹੋਣ ਦਾ ਤਾਂ ਲਾਹਾ ਹੋਣਾ ਚਾਹੀਦਾ ਸੀ ਵੀ ਉਹ ਹਰ ਵੇਲੇ ਜਲਦੀ ਨਾਲ ਸਤਸੰਗਤ ਕਰ ਸਕਦਾ ਹੈ। ਤੇ ਸਤਸੰਗਤ ਕੀ ਕਰਨੀ ਆ ਉੱਥੇ? ਤਾਂ ਜੇ ਕੋਈ ਭਾਈ ਨੇ ਤਾਂ ਕੈਸਟ ਲਾ ਦਿਓ, ਵੀਡੀਓ ਲਾ ਦਿਓ ਪਾਠ ਦੀ, ਆਪ ਜਿੱਥੇ ਮਰਜ਼ੀ ਤੁਰੇ ਫਿਰੋ। ਹੁਣ ਗੁਆਂਢੀਆਂ ਦੇ ਬੰਦੇ ਨੇ, ਕਿਸੇ ਬਜ਼ੁਰਗ ਨੇ ਪਾਠ ਕਰਨਾ, ਕੋਈ ਬੰਦਾ ਬਿਮਾਰ ਹੈ, ਉਸਨੇ ਸੌਣਾ, ਬੱਚੇ ਨੇ ਪੜ੍ਹਾਈ ਕਰਨੀ, ਕਿਵੇਂ ਕਰੂ? ਉਹ ਤਾਂ ਕਈ ਵਾਰ ਐ ਸੋਚਦੇ ਰਹੀਦਾ ਬਈ ਯਾਰ ਅੱਧਾ ਘੰਟੇ 'ਚ ਬੰਦ ਹੋ ਜਾਣਾ, ਫਿਰ ਦੂਜੇ ਗੁਰਦੁਆਰੇ ਵਾਲਾ ਲਾ ਆਉਂਦਾ, ਫਿਰ ਸ਼ਹੀਦਾਂ ਦੀ ਜਗ੍ਹਾ ਵਾਲਾ ਲਾ ਆਉਂਦਾ, ਫਿਰ ਕੋਈ ਹੋਰ ਢੋਲ ਲੈ ਕੇ ਆ ਜਾਂਦਾ। ਕਦੋਂ ਅਕਲ ਆਏਗੀ? ਜਿਹੜੇ ਬੰਦੇ ਅਨਪੜ੍ਹ ਨੇ, ਕਿਰਤੀ ਨੇ, ਮੈਂ ਉਹਨਾਂ ਨੂੰ ਬਲੇਮ ਨਹੀਂ ਕਰਦਾ, ਦੋਸ਼ ਉਹਨਾਂ ਤੇ ਨਹੀਂ ਮੜ੍ਹਦਾ। ਪਰ ਜਿਹੜੇ ਬੰਦੇ ਆਗੂ ਨੇ, ਜਿਹੜੇ ਬੰਦੇ ਪ੍ਰਚਾਰਕ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ? ਵਿਚਾਰਿਆਂ ਦੀ ਰੋਜੀ ਰੋਟੀ ਦਾ ਮਾਮਲਾ, ਉਹ ਪ੍ਰਬੰਧਕ ਕਮੇਟੀ ਨੂੰ ਕਿਵੇਂ ਕਹਿ ਸਕਦੇ? ਤੁਸੀਂ ਵੱਧ ਤੋਂ ਵੱਧ ਅਗਰ ਕੁਝ ਕਰਨਾ ਚਾਹੁੰਦੇ ਹੋ, ਵੈਸੇ ਤਾਂ ਉਹਦੀ ਵੀ ਲੋੜ ਨਹੀਂ, ਉੱਥੇ ਬੋਰਡ ਲਿਖਿਆ ਹੋਵੇ ਕਿ ਸਵੇਰੇ ਇੰਨੇ ਵਜੇ ਗੁਰਦੁਆਰਾ ਖੁੱਲ੍ਹਦਾ, ਇੰਨੇ ਵਜੇ ਬੰਦ ਹੁੰਦਾ, ਬਸ ਜਿਸ ਨੇ ਆਉਣਾ ਆ ਜਾਏ, ਆ ਕੇ ਆਪਣਾ ਅਟੈਂਡ ਕਰੇ ਪ੍ਰੋਗਰਾਮ। ਪਹਿਲੀ ਗੱਲ ਤਾਂ ਗੁਰਦੁਆਰੇ ਆ ਕੇ ਵੀ ਕਿਸੇ ਨੇ ਕੁਝ ਸਿੱਖਣਾ ਥੋੜ੍ਹੀ, ਮੱਥਾ ਟੇਕਣਾ, ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਪਰਿਕਰਮਾ ਕਰਨੀ ਆ, ਫਿਰ ਮੱਥਾ ਟੇਕ ਕੇ ਜੇ ਦੇਗ ਮਿਲਦੀ ਲੈ ਲਈ, ਲੰਗਰ ਮਿਲਦਾ ਛਕ ਲਿਆ। ਨਾ ਤਾਂ ਉੱਥੇ ਸਿਖਾਉਣ ਵਾਲਿਆਂ ਨੂੰ ਕੋਈ ਮਤਲਬ ਹੈ, ਨਾ ਸਿੱਖਣ ਵਾਲਿਆਂ ਨੂੰ ਕੋਈ ਮਤਲਬ ਹੈ। ਉਹਨਾਂ ਨੂੰ ਇਹ ਹੈ ਵੀ ਸੰਗਤ ਆਉਂਦੀ ਰਹੇ, ਚੜ੍ਹਾਵਾ ਚੜ੍ਹਦਾ ਰਹੇ, ਤੇ ਸਾਨੂੰ ਮਤਲਬ ਹੈ ਕਿ ਬਈ ਅਸੀਂ ਰੱਬ ਦਾ ਉਲਾਂਭਾ ਲਾਏ, ਸਵੇਰੇ ਉੱਠ ਕੇ ਪਹਿਲਾਂ ਗੁਰਦੁਆਰੇ ਗਏ, ਉੱਥੇ ਅਰਦਾਸ ਕਰਾਈ ਤੇ ਉੱਥੇ ਅਸੀਂ ਪਰਿਕਰਮਾ ਕੀਤੀਆਂ, ਚੂਲਾ ਲਿਆ। ਵੱਧ ਤੋਂ ਵੱਧ ਕੀ ਕਰਦੇ, ਜਿੱਥੇ ਪੈਰ ਧੋਂਦੇ ਉੱਥੇ ਚੂਲਾ ਲੈ ਲੈਂਦੇ ਆ। ਉਹ ਗੰਦਾ ਪਾਣੀ ਜਿਹੜਾ ਪੈਰ ਧੋਣ ਨੂੰ ਵੀ ਪੈਰ ਅੰਦਰ ਸਾਫ਼ ਜਾਣ, ਅਸੀਂ ਉਹ ਪੈਰਾਂ ਦਾ ਧੋ ਕੇ ਅੰਦਰ ਵਹਾ ਕੇ ਸਰੀਰ ਦੇ ਫਿਰ ਮੱਥਾ ਟੇਕਣ ਜਾਂਦੇ ਆ। ਕੋਈ ਰੋਕਦਾ ਟੋਕਦਾ ਨਹੀਂ। ਕਿਉਂ? ਕਿਉਂਕਿ ਅਗਿਆਨਤਾ ਵਿੱਚ ਜੀ ਰਹੇ ਹਾਂ ਅਸੀਂ। ਗੁਰੂ ਨਾਨਕ ਦੇ ਮੱਤ ਦਾ ਪਹਿਲੀ ਪੌੜੀ ਤੋਂ ਖੁੰਝ ਗਏ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖੈ ਨਾਲ। ਉਹ ਤੋਂ ਖੁੰਝ ਗਏ। ਫਿਰ ਜਿਹੜਾ ਸਾਡਾ ਟਾਈਮ ਹੁੰਦਾ, ਖਾਸ ਕਰਕੇ ਆ ਫਰਵਰੀ ਮਾਰਚ ਦੇ ਵਿੱਚ, ਫਿਰ ਮੇਲੇ ਗੇਲੇ ਸ਼ੁਰੂ ਹੋ ਜਾਂਦੇ ਨੇ, ਹੋਲਾ ਮਹੱਲਾ 10-15 ਦਿਨ ਧੂੜਾਂ ਪੱਟ ਦਈਦੀਆਂ, ਮੋਟਰਸਾਈਕਲ ਲਿਜਾ ਕੇ ਖੌਰੂ ਸਲੈਂਸਰ ਲਾ ਕੇ, ਸਲੈਂਸਰ ਲਾ ਕੇ ਬਸ ਟਕ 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 ਜਾਣਾ, ਟਰੈਕਟਰ ਟਰਾਲੀਆਂ ਤੇ ਡੈਕ ਵਜਾਉਂਦੇ ਜਾਣਾ। ਅੱਛਾ ਹੋਰ ਸੁਣੋ, ਖੌਰੂ ਸਾਡੇ ਧਾਰਮਿਕ ਲੋਕ ਵੀ ਪਾਉਂਦੇ ਨੇ। ਉਹ ਇਹਨਾਂ ਨੂੰ ਗੁੰਡਾਗਰਦੀ ਕਹਿੰਦੇ ਜਿਹੜੇ ਆ ਡੈਕ ਵਜਾਉਣ ਵਾਲੇ, ਮੋਟਰਸਾਈਕਲ ਵਾਲੇ, ਪਰ ਆਪ ਜਿਹੜੇ ਸਪੀਕਰ ਲਾ ਕੇ ਉੱਥੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਉਹਨੂੰ ਧਰਮ ਕਹਿੰਦੇ ਆ। ਆਪ ਜਦੋਂ ਰੰਗ ਸੁੱਟਦੇ ਨੇ, ਦਾੜ੍ਹੇ ਸਿਰ ਲਬੇੜ ਲੈਂਦੇ ਨੇ, ਉਹ ਉਹਨੂੰ ਧਰਮ ਕਹਿੰਦੇ ਨੇ। ਔਰ ਜਿੱਦਾਂ ਜਿਤਨਾ ਹੁੜਦੰਗ ਮਚਾ ਸਕਦੇ ਨੇ, ਧਰਮ ਦੇ ਨਾਂ ਤੇ ਮਚਾਉਂਦੇ ਨੇ। ਉਹ ਸਾਡੇ ਜਥੇਦਾਰ ਵੀ ਕਹਿੰਦਾ ਭੰਗ ਪੀਣਾ ਧਰਮ ਹੈ। ਹਰਪ੍ਰੀਤ ਸਿੰਘ ਕਹਿੰਦਾ ਜੀ ਆਮ ਬੰਦੇ ਲਈ ਮਨਾ ਹੈ, ਪਰ ਇਹਨਾਂ ਨਿਹੰਗਾਂ ਲਈ ਧਰਮ ਹੈ। ਕਿਉਂ, ਕਿੱਦਾਂ, ਕੌਣ ਕਹਿੰਦਾ? ਕਿਉਂਕਿ ਆ ਸਾਰੇ ਗ੍ਰੰਥ ਕੂੜ ਗ੍ਰੰਥ ਪੜ੍ਹੇ ਇਹਨਾਂ ਨੇ, ਨਾਲੇ ਉਹਨਾਂ ਤੋਂ ਡਰਦੇ ਆ ਵੀ ਨਿਹੰਗਾਂ ਨੂੰ ਕਿਉਂ ਕਹੀਏ, ਆਮ ਬੰਦੇ ਲਈ ਮਨਾ, ਨਿਹੰਗਾਂ ਲਈ ਆਗਿਆ। ਜੇ ਸਿੱਖ ਹੈ ਉਸ ਜੇ ਆਗਿਆ ਤੇ ਸਾਰਿਆਂ ਲਈ, ਨਹੀਂ ਆਗਿਆ ਤੇ ਕਿਸੇ ਲਈ ਵੀ ਨਹੀਂ। ਉਹ ਸ਼ਹੀਦੀ ਦੇਗਾਂ ਨੂੰ ਕਿਰਪਾਨ ਭੋਗ ਵੀ ਲਵਾਉਣ ਲੱਗ ਗਏ। ਭੋਗ ਲਵਾਉਣ ਤੋਂ ਗੁਰੂ ਸਾਹਿਬ ਨੇ ਮਨਾ ਕੀਤਾ ਸੀ। ਅਸੀਂ ਨਵੀਂ ਜੁਗਤ ਲੱਭ ਲਈ, ਕਿਰਪਾਨ ਭੇਟ ਕਰਕੇ ਭੋਗ ਲੱਗ ਗਿਆ, ਲਾਵੋ ਭੋਗ ਹਰ ਰਾਏ। ਗੁਰੂ ਗ੍ਰੰਥ ਸਾਹਿਬ ਦੀ ਕਿਸੇ ਵੀ ਗੱਲ ਨੂੰ ਅਸੀਂ ਮੰਨਣਾ ਨਹੀਂ। ਅੱਜ ਸਿੱਖ ਦੀ ਪਰਿਭਾਸ਼ਾ ਜੇ ਮੇਰੇ ਤੋਂ ਪੁੱਛੋ, ਅੱਜ ਦੇ ਸਿੱਖ ਦੀ, ਸਿੱਖ ਉਹ ਆ ਜਿਹੜਾ ਦਿਨ ਰਾਤ ਗੁਰਬਾਣੀ ਪੜ੍ਹੇ, ਮੂੰਹ ਜ਼ੁਬਾਨੀ ਯਾਦ ਕਰੇ, ਪਰ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਈ ਕਿਸੇ ਵੀ ਗੱਲ ਨੂੰ, ਕਿਸੇ ਵੀ ਗੱਲ ਨੂੰ ਗਲਤੀ ਨਾਲ ਵੀ ਨਾ ਮੰਨੇ, ਉਸ ਨੂੰ ਸਿੱਖ ਕਿਹਾ ਜਾਂਦਾ ਹੈ। ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੱਥਾ ਟੇਕੇ ਔਰ ਦਿਨ ਰਾਤ ਬਾਣੀ ਪੜ੍ਹੇ, ਦਿਨ ਰਾਤ ਧਾਰਮਿਕ ਸਥਾਨਾਂ ਤੇ ਜਾ ਕੇ ਸੇਵਾ ਕਰੇ, ਪਰ ਆਪਣੇ ਜੀਵਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕਿਸੇ ਵੀ ਤੁਕ ਨੂੰ ਨਾ ਅਪਣਾਏ, ਉਸ ਨੂੰ ਸਿੱਖ ਕਿਹਾ ਜਾਂਦਾ ਹੈ। ਉਹ ਬੰਦਾ ਜਿਹੜਾ ਸਪੀਕਰ ਲਾ ਕੇ ਇਹ ਪੜ੍ਹੇ ਕਿ ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ, ਜਿਤ ਕਾਰਨ ਤੂੰ ਬਾਂਗ ਦੇ, ਜਿਤ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਏ। ਜਿਹੜਾ ਬੰਦਾ ਇਹਦੇ ਉਲਟ ਕੰਮ ਕਰਦਾ, ਸਪੀਕਰ ਲਾ ਕੇ ਰੌਲਾ ਪਾਉਂਦਾ, ਨਗਰ ਕੀਰਤਨ ਕੱਢਦਾ, ਢੋਲ ਢਮਾਕੇ ਨਾਲ ਚੱਲਦਾ, ਸੜਕ ਤੇ ਧੂੜਾਂ ਪੁੱਟਦਾ, ਸੜਕਾਂ ਨੂੰ ਗੰਦੀਆਂ ਕਰਦਾ, ਪੱਤਲਾਂ ਨਾਲ, ਬੋਤਲਾਂ ਨਾਲ, ਕੇਲੇ ਦੇ ਛਿਲਕਿਆਂ ਦੇ ਨਾਲ, ਹਰ ਤਰ੍ਹਾਂ ਨਾਲ ਪੋਲੂਸ਼ਨ ਫੈਲਾਉਂਦਾ ਔਰ ਰੌਲਾ ਰੱਪਾ ਪਾ ਕੇ ਲੰਮੇ ਲੰਮੇ ਜਲੂਸ ਨਗਰ ਕੀਰਤਨ ਕੱਢਦਾ, ਪ੍ਰਭਾਤ ਫੇਰੀਆਂ ਕੱਢਦਾ, ਗੁਰੂ ਦੀ ਗੱਲ ਕੋਈ ਨਹੀਂ ਮੰਨਦਾ, ਉਹ ਪੂਰਨ ਸਿੱਖ ਹੈ ਅੱਜ ਦੀ ਤਰੀਕ ਵਿੱਚ।
ਜਾਂ ਜਿਹੜਾ ਵੱਧ ਤੋਂ ਵੱਧ ਗੁਰਦੁਆਰੇ ਮਾਇਆ ਦੀ ਸੇਵਾ ਕਰਦਾ, ਉਹ ਵੀ ਪੂਰਨ ਸਿੱਖ ਲਈ ਅਤੀ ਸਤਿਕਾਰਯੋਗ ਹੈ। ਭਾਵੇਂ ਉਹ ਜਿੰਨਾ ਮਰਜ਼ੀ ਕਾਲਾ ਧਨ ਇਕੱਠਾ ਕਰ ਲੈ, ਪਰ ਗੁਰਮਤਿ ਦੇ ਵਿੱਚ ਉਹ ਬਹੁਤ ਹੀ ਮਹਾਨ ਸਿੱਖ ਹੈ। ਤੇ ਅੱਜ ਮੈਂ ਮਜਬੂਰਨ ਇਹ ਵੀਡੀਓ ਬਣਾ ਰਿਹਾ ਕਿ ਮੈਂ ਬੜਾ ਪਰੇਸ਼ਾਨ, ਕੋਈ ਮਿੰਟ ਕੋਈ ਸਕਿੰਟ ਅਜਿਹਾ ਨਹੀਂ ਜਾਣ ਦਿੰਦੇ। ਜੇ ਕਿਤੇ 5 ਮਿੰਟ ਸ਼ਾਂਤੀ ਹੋਈ ਤੇ ਵੀਡੀਓ ਬਣਾਉਣੀ ਸ਼ੁਰੂ ਕਰੋ ਤਾਂ ਉਧਰੋਂ ਕੋਈ ਨਾ ਕੋਈ ਢੋਲ ਵਾਲਾ ਆ ਜਾਣਾ, ਕੋਈ ਨਾ ਕੋਈ ਆਪਣੇ ਰਿਕਸ਼ੇ ਤੇ ਰੱਖ ਕੇ ਕੋਈ ਦੇਵੀ ਦੀ ਫੋਟੋ, ਕਿਸੇ ਦੀ ਕੁਛ, ਨਾਲ ਸਪੀਕਰ ਰੱਖੇ ਹੋਏ ਨੇ ਕਿ ਦੇਵੀ ਦੀ ਸੇਵਾ ਕਰ ਲਓ, ਸੰਗ ਲੈ ਕੇ ਜਾਣਾ, ਬਾਬਾ ਬਾਲਕ ਨਾਥ ਦੇ ਸੰਗ ਲੈ ਕੇ ਜਾਣਾ, ਆਹੀ ਕੁਝ ਮਿਲਦਾ। ਤੇ ਜਿਹੜੀ ਗੁਰਮਤਿ ਹੈ ਉਹ ਅਸੀਂ ਇੱਕ ਵਾਰ ਫਿਰ ਸਮਝ ਲਈਏ ਕਿ ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਇਹ ਗੁਰਮਤਿ ਹੈ, ਪਰ ਅਸੀਂ ਸਭ ਕੁਝ ਗੁਰਮਤਿ ਦੇ ਵਿਪਰੀਤ ਕਰਦੇ ਹਾਂ। ਅੱਜ ਦੀ ਵੀਡੀਓ ਮੈਂ ਇੱਥੇ ਸਮਾਪਤ ਕਰਦਾ। ਕਈ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਨਾ ਹੋਣ। ਜੇਕਰ ਤੁਹਾਨੂੰ ਇਹ ਖੋਜ ਕਾਰ ਚੰਗਾ ਲੱਗਦਾ, ਮੇਰੇ ਚੈਨਲ Sach Di Khoj with Baldev Singh MA ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ। ਸਤਿ ਸ੍ਰੀ ਅਕਾਲ।